ਹਾਂਜੀ ਦੋਸਤੋ, ਆਪਣਾ ਸੂਜੀ ਦਾ bhog ਤਿਆਰ ਹੈ। ਆਹ ਵੇਖੋ ਕਿੰਨਾ ਸੋਹਣਾ ਬਣਿਆ ਵਾ ਭਾਈ, ਓਨਾ ਹੀ ਇਹ ਮਿੱਠਾ ਵੀ ਬਣਿਆ ਵਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਖੁਸ਼ ਅਤੇ ਖੁਸ਼ਹਾਲ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦਾ halwa, ਸੂਜੀ ਦਾ ਪ੍ਰਸ਼ਾਦ ਦੁੱਧ ਪਾ ਕੇ। ਤੇ ਆਜੋ ਬਣਾਉਂਦੇ ਆ ਤੇ ਤੁਹਾਨੂੰ ਵੀ ਸਿਖਾਉਂਦੇ ਆ ਕਿ ਸੂਜੀ ਦਾ ਪ੍ਰਸ਼ਾਦ ਜਾਂ ਫਿਰ halwa ਕਿਵੇਂ ਘਰ ਵਿੱਚ ਅਸੀਂ ਬਣਾ ਸਕਦੇ ਹਾਂ। ਜੁੜੇ ਰਹੋ ਜੀ ਇਸ ਵੀਡੀਓ ਦੇ ਨਾਲ। ਚਲੋ ਬਣਾਈਏ ਸੂਜੀ ਦਾ ਪ੍ਰਸ਼ਾਦ। ਦੋਸਤੋ, ਸੂਜੀ ਦਾ ਪ੍ਰਸ਼ਾਦ ਅਤੇ bhog ਬਣਾਉਣ ਦੇ ਲਈ ਆਪਾਂ ਇਹ ਇਹ ਚੀਜ਼ਾਂ ਲਈਆਂ ਨੇ। ਦੁੱਧ ਲਿਆ ਵਾ, ਸੂਜੀ ਹੈ ਤੇ ਖੰਡ ਹੈ, ਚੀਨੀ, ਘਿਓ ਹੈ ਤੇ ਮਲਾਈ ਹੈ ਭਾਈ, ਜੋ ਆਪਾਂ ਦੁੱਧ ਤੋਂ ਲਾਹੀ ਸੀਗੀ, ਇਹਨੂੰ ਆਪਾਂ ਕਰੀਮ ਵੀ ਕਹਿ ਦਿੰਦੇ ਆ। ਤੇ ਇਹ ਤੋਂ ਬਾਅਦ ਆਪਾਂ ਖੋਪਾ ਲਿਆ ਵਾ ਤੇ ਬਦਾਮ ਲਏ ਨੇ ਭਾਈ, ਇਹ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾ ਸਕਦੇ ਹੋ। ਤੇ ਇੱਕ ਭਾਈ ਆਪਾਂ ਕਲਰ ਲਿਆ ਵਾ ਰੰਗ ਪਾਉਣ ਦੇ ਲਈ, ਇਹ ਯੈਲੋ ਕਲਰ, ਪੀਲੇ ਰੰਗ ਦਾ। ਸੋ ਇਹ ਸਾਰੀਆਂ ਆਪਾਂ ਬਰਾਬਰ ਕੁਆਂਟਿਟੀ ਦੇ ਵਿੱਚ ਲਈਆਂ ਨੇ। ਜਿੰਨੀ ਕੁ ਸੂਜੀ ਆ ਉਨੀ ਭਾਈ ਖੰਡ ਆ, ਉਨਾ ਕੁ ਘਿਓ ਆ ਤੇ ਘਿਓ ਤੋਂ ਇਹਨਾਂ ਨਾਲੋਂ ਅੱਧੀ ਆਪਣੇ ਕੋਲੇ ਮਲਾਈ ਆ, ਠੀਕ ਆ ਜੀ। ਤੇ ਉਨਾ ਕੁ ਆਪਣੇ ਕੋਲੇ ਦੁੱਧ ਆ। ਲਗਭਗ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਹੀ ਲਈਆਂ ਨੇ। ਤੇ ਜੋ ਆਹ ਨੇ ਸੁੱਕੇ ਮੇਵੇ, ਇਹ ਤੋਂ ਤੁਸੀਂ ਆਪਣੀ ਲੋੜ ਦੇ ਮੁਤਾਬਕ ਪਾ ਸਕਦੇ ਹੋ, ਠੀਕ ਹੈ ਜੀ। ਦੋਸਤੋ, ਕੋਈ ਵੀ ਚੀਜ਼ ਬਣਾਉਣ ਤੋਂ ਪਹਿਲਾਂ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਬਣ ਦੇ ਨਾਲ ਜ਼ਰੂਰ ਧੋ ਲਵੋ, ਕਿਉਂਕਿ ਸਫਾਈ ਵੀ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਚਲੋ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਦੋਸਤੋ ਆਪਾਂ ਘਿਓ ਨੂੰ ਗਰਮ ਕਰ ਲੈਣਾ ਵਾ, ਕੜਾਹੀ ਦੇ ਵਿੱਚ ਆਪਾਂ ਬਣਾ ਰਹੇ ਹਾਂ। ਤੇ ਘਿਓ ਗਰਮ ਹੋ ਜਾਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਸੂਜੀ ਪਾ ਦੇਣੀ ਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ ਘਿਓ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਭੁੰਨ ਰਹੇ ਹਾਂ ਜੀ। ਤੇ ਦੋਸਤੋ, ਹੁਣ ਆਪਣੀ ਸੂਜੀ ਚੰਗੀ ਤਰ੍ਹਾਂ ਭੁੰਨੀ ਗਈ ਹੈ। ਇੱਕ ਤਾਂ ਭਾਈ ਸੂਜੀ ਨੇ ਘਿਓ ਛੱਡਤਾ ਵਾ ਤੇ ਨੰਬਰ 2 ਤੇ ਜਿਹੜਾ ਇਹਦਾ ਕਲਰ ਆ ਉਹ ਬਦਾਮੀ ਜਿਹਾ ਹੋ ਗਿਆ ਵਾ, ਠੀਕ ਹੈ ਜੀ, ਹਲਕਾ ਹਲਕਾ ਭੂਰਾ ਬਰਾਊਨ ਹੋ ਗਿਆ ਵਾ। ਤੇ ਦੋਸਤੋ, ਹੁਣ ਆਪਾਂ ਰੰਗ ਨੂੰ ਘੋਲ ਲੈਣਾ ਵਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਨਾ ਮਿਕਸ ਕਰ ਲੈਣਾ ਵਾ ਪਾਣੀ ਦੇ ਵਿੱਚ, ਠੀਕ ਹੈ ਜੀ। ਦੇਖੋ ਇਹ ਚੰਗੀ ਤਰ੍ਹਾਂ ਘੁਲ ਗਿਆ ਵਾ ਪਾਣੀ ਵਿੱਚ। ਹੁਣ ਮੰਮੀ ਹੁਣ ਭਾਈ ਆਪਾਂ ਇਹਨੂੰ ਆਪਣੀ ਭੁੰਨੀ ਹੋਈ ਸੂਜੀ ਦੇ ਵਿੱਚ ਪਾ ਲੈਣਾ ਵਾ।
ਵਿੱਚ ਪਾਉਣਾ।
ਆਹ ਦੇਖੋ ਜੀ।
ਹੁਣ ਕਰੀਮ ਪਾ ਦੇਣੀ।
ਹੁਣ ਭਾਈ ਕਰੀਮ ਪਾ ਦੇਣੀ ਆ, ਮਲਾਈ ਦੁੱਧ ਦੀ।
ਵਿੱਚ ਚੀਨੀ ਪਾ ਦੇਣੀ।
ਤੇ ਹੁਣ ਚੀਨੀ ਪਾ ਦੇਣੀ ਹੈ ਜੀ।
ਕਾਲਾ ਰੰਗ ਪੈ ਗਿਆ।
ਰੰਗ ਭਾਈ ਅਸੀਂ ਥੋੜਾ ਜਿਹਾ ਜ਼ਿਆਦਾ ਪਾ ਲਿਆ। ਦੇਖੋ, ਪੂਰੀ ਐਨ ਪੀਲੀ ਪੀਲਾ ਜ਼ਿਆਦਾ ਹੀ ਰੰਗ ਪਾਇਆ ਗਿਆ। ਤਾਂ ਦੋਸਤੋ, ਇਹ ਆਪਾਂ ਸੂਜੀ ਨੂੰ ਭੁੰਨਣ ਤੋਂ ਬਾਅਦ, ਸੂਜੀ ਨੂੰ ਘਿਓ ਦੇ ਵਿੱਚ ਭੁੰਨਣ ਤੋਂ ਬਾਅਦ ਜਦ ਇਹ ਸਾਰੀਆਂ ਚੀਜ਼ਾਂ ਪਾ ਦੇਣੀਆਂ ਨੇ ਤੇ ਇਸ ਤੋਂ ਬਾਅਦ ਆਪਾਂ ਦੁੱਧ ਵੀ ਜਦੀ ਪਾ ਦੇਣਾ, ਠੀਕ ਹੈ ਜੀ।
ਦੁੱਧ।
ਤੇ ਹੁਣ ਭਾਈ ਆਪਾਂ ਇਹਦੇ ਵਿੱਚ ਖੋਪਾ ਤੇ ਆਪਣਾ ਬਦਾਮ ਪਾ ਦਿੱਤੇ ਨੇ। ਤੁਸੀਂ ਇਹਦੇ ਵਿੱਚ ਦਾਖਾਂ ਵੀ ਪਾ ਸਕਦੇ ਹੋ, ਮਗਜ਼ ਵੀ ਪਾ ਸਕਦੇ ਹੋ, ਕਈ ਚੀਜ਼ਾਂ ਭਾਈ ਐਡ ਕਰ ਸਕਦੇ ਹੋ। ਇਹਨੂੰ ਆਪਾਂ ਭਾਈ ਹਿਲਾਈ ਜਾਣਾ ਵਾ।
ਇਹਨੇ ਗਾੜਾ ਹੋ ਜਾਣਾ।
ਤੇ ਇਹਨੇ ਗਾੜਾ ਹੋਈ ਜਾਣਾ ਵਾ ਹੌਲੀ ਹੌਲੀ। ਜਦੋਂ ਭਾਈ ਇਹ ਚੰਗੀ ਤਰ੍ਹਾਂ ਨਾ ਭੋਗ ਵਾਂਗੂ ਗਾੜਾ ਹੋ ਗਿਆ, ਫੇਰ ਆਪਾਂ ਗੈਸ ਬੰਦ ਕਰ ਦੇਣਾ ਵਾ।
halwa ਤਿਆਰ।
ਆਹ ਦੇਖੋ ਭਾਈ, ਆਪਣਾ ਹੁਣ ਸੂਜੀ ਦਾ ਭੋਗ ਜਾਂ ਫਿਰ ਕਹਿ ਲਓ ਪ੍ਰਸ਼ਾਦ ਪੂਰੀ ਤਰ੍ਹਾਂ ਨਾਲ ਰੈਡੀ ਹੈ, ਠੀਕ ਹੈ ਜੀ। ਇਹ ਇਦਾਂ ਦਾ ਇਹਨੇ ਹੋ ਜਾਣਾ ਵਾ। ਦੇਖੋ, ਭੋਗ ਦੀ ਤਰ੍ਹਾਂ ਇਹ ਬਣ ਗਿਆ ਵਾ, ਥੋੜਾ ਜਿਹਾ ਹਾਰਡ ਹੋ ਗਿਆ ਵਾ। ਤੇ ਇਸ ਤਰ੍ਹਾਂ ਆਪਾਂ ਸੂਜੀ ਦਾ halwa ਵੀ ਰੈਡੀ ਕਰ ਸਕਦੇ ਹਾਂ ਆਪਣੇ ਘਰ ਵਿੱਚ। ਤੇ ਭਾਈ ਆਪਾਂ ਇਸ ਨੂੰ 2 ਮਿੰਟ ਦੇ ਲਈ ਇੱਦਾਂ ਹੀ ਪਿਆ ਰਹਿਣ ਦੇਣਾ ਵਾ, ਗੈਸ ਬੰਦ ਕਰ ਦਿਓ ਤੇ ਫਿਰ ਆਪਣਾ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਜਾਊਗਾ ਆਪਣਾ ਪ੍ਰਸ਼ਾਦ। ਵੇਖੋ ਦੋਸਤੋ, ਕਿੰਨਾ ਵਧੀਆ ਆਪਣਾ ਸੂਜੀ ਦਾ ਭੋਗ ਬਣ ਗਿਆ ਵਾ, ਕਿਉਂਕਿ ਇਹਨੂੰ ਥੋੜਾ ਜਿਹਾ ਰੈਸਟ ਮਿਲਿਆ ਵਾ ਤੇ ਇਹਨੇ ਦੇਖੋ ਕਿੰਨਾ ਵਧੀਆ ਘਿਓ ਛੱਡਿਆ ਵਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਆਪਣਾ ਸੂਜੀ ਦਾ ਪ੍ਰਸ਼ਾਦ ਤਿਆਰ ਕਰ ਸਕਦੇ ਹਾਂ। ਭਾਈ ਜਿਵੇਂ ਹੀ ਆਪਣੀ ਨਾ ਸੂਜੀ ਭੁੱਜ ਜਾਂਦੀ ਆ, ਤਾਂ ਆਪਾਂ ਜਦੀ ਸਾਰੀਆਂ ਚੀਜ਼ਾਂ ਨੂੰ ਪਾਉਣਾ ਸ਼ੁਰੂ ਕਰ ਦੇਣਾ ਵਾ, ਠੀਕ ਹੈ ਜੀ। ਤੇ ਜਦੋਂ ਆਪਾਂ ਸਾਰੀਆਂ ਚੀਜ਼ਾਂ ਪਾ ਲਈਆਂ ਤੇ ਐਂਡ ਤੇ ਆਪਾਂ ਦੁੱਧ ਪਾਉਣਾ ਵਾ ਤੇ ਉਹ ਥੋੜਾ ਥੋੜਾ ਕਰਕੇ ਉਹਨੂੰ ਵਿੱਚ ਦੁੱਧ ਨੂੰ ਘੋਲੀ ਜਾਣਾ ਵਾ ਸਾਰੇ ਆਪਣੇ ਭੋਗ ਦੇ ਵਿੱਚ।